ऐसा चमत्कारी उपाय लेके आई हां एक नहीं है पांच परेशानियां हां ते उदे पांच ही उपाहन हर एक परेशानी दा अलग-अलग उपाय ठीक है जिस नु जेडी परेशानी है वो वाला तुसी उपाग कर सकदे हो ठीक है समझ जाना कि आज दी वीडियो किन्नी फायदेमंद है इस करके आगे-आगे पजा पजा के फटाफट वीडियो ना देखना 6-7 मिनट दी वीडियो हुंदी है ज्यादा तो ज्यादा 8 मिनट दी तब प्लीज ਕੁਝ ਐਸਾ ਪਾਰਟ ਹੁੰਦਾ ਹੈ ਵੀਡੀਓ ਦਾ ਜੋ ਤੁਸੀਂ ਮਿਸ ਕਰ ਜਾਂਦੇ ਹੋ ਤੇ ਉਹ ਤੁਹਾਡੇ ਵਾਸਤੇ ਨੁਕਸਾਨ ਵਾਲਾ ਹੋ ਸਕਦਾ ਹੈ ਸੋ ਅੱਜ ਦੀ ਵੀਡੀਓ ਵਿੱਚ ਮੈਂ ਕਿਸ-ਕਿਸ ਪ੍ਰੋਬਲਮ ਦਾ ਤੁਹਾਨੂੰ ਸੋਲੂਸ਼ਨ ਦੇਣ ਵਾਲੀ ਹਾਂ ਸਭ ਤੋਂ ਪਹਿਲੇ ਮੈਨੂੰ ਬੜੇ ਹੀ ਕਮੈਂਟ ਆ ਰਹੇ ਹਨ

ਉਪਾਦ ਤੁਸੀਂ ਕਰ ਲਿਤਾ ਤਾਂ ਕੋਰਟ ਕੇਸ ਤੁਸੀਂ ਜਿੱਤੋਗੇ ਹੀ ਜਿੱਤੋਗੇ ਦੂਸਰਾ ਮੈਨੂੰ ਕਈ ਕਮੈਂਟ ਆ ਰਹੇ ਸੰ ਕਿ ਜੌਬ ਵਾਸਤੇ ਸਾਨੂੰ ਉਪਾਦ ਦੱਸੋ ਤੇ ਅੱਜ ਮੈਂ ਤੁਹਾਨੂੰ ਜੌਬ ਜਿਨ੍ਹਾਂ ਨੂੰ ਨਹੀਂ ਲੱਗੀ ਹੈ ਜਾਂ ਜੌਬ ਵਿੱਚ ਜਿਨ੍ਹਾਂ ਦਾ ਪ੍ਰੋਮੋਸ਼ਨ ਨਹੀਂ ਹੋ ਰਿਹਾ ਹੈ ਜਾਂ ਜੌਬ ਵਿੱਚ ਉਹਨਾਂ ਦਾ ਇਨਕਰੀਮੈਂਟ ਨਹੀਂ ਹੋ ਰਿਹਾ ਹੈ ਤਾਂ ਸਾਰੇ ਅੱਜ ਮੈਂ ਜੌਬ ਵਾਸਤੇ ਤੁਸੀਂ ਕੀ ਕੀ ਕਰ ਸਕਦੇ ਹੋ ਉਹ ਵੀ ਦੱਸਣ ਵਾਲੀ ਹਾਂ ਨੰਬਰ 3 ਤੇ ਪੀ ਆਰ ਵਾਸਤੇ ਮੈਨੂੰ ਉਪਾਦ ਦੱਸੋ ਬਾਰ-ਬਾਰ ਮੈਨੂੰ ਐ कमेंट आया है तो वास्ते भी असि वीडियो तैयार कर लिता है ते आज पी की करना है बारे भी बड़ा ही अचूक उपा ला हा नंबर पांच अस कि भूल सकते हैं जो की सब दी रही है हां जी मेनु लगता है ती समझ गए होवो गे मनी पैसा ते ओ कि आ सकता है एना छोटा जा उपाय है ना दमदार उपाय है किन्ने सारे लोग तो फायदा उठाया है करके कुछ भी पैसा नहीं लगना दस वी रुपए भी नहीं लगने पर ते पैसा ही पैसा आ सकता है ठीक है पांच थ तो परेशानियां मैं दूर करने वाली इस करके आपा की करना है वीडियो दे ਅੰਤ ਤੱਕ ਬਣੀ ਰਹਿਣਾ ਹੈ ਐਂਡ ਤੱਕ ਬਣੀ ਰਹਿਣਾ ਹੈ ਜੇ ਤੁਸੀਂ ਚਾਹਦੇ ਹੋ ਕਿ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋਣ ਜੀ ਤੇ ਚਲੋ ਜੀ ਇਹ ਹੁ ਉਪਾਦ ਸੰਤੋ ਪਹਿਲੇ ਹੱਥ ਜੋੜ ਕੇ ਬੇਨਤੀ ਹੈ ਜੇ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਬੈਲ ਆਈਕਨ ਦਾ ਬਟਨ ਜਰੂਰ ਦਬਾਓ ਤਾਂਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਨਾਲ ਦੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਜਰੂਰ ਜਰੂਰ ਦੇ ਕੇ ਜਾਇਆ ਕਰੋ ਜੀ ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ उपा दसन वाले हाँ ओ है कोर्ट केस बारे जिना ऊपर कोई भी कोर्ट केस चल रहा है किसी तरह का भी कोर्ट केस चल रहा हुआ है तुसी तो की करना है जो ती तो तो डेट आंदी है तारीख आती ता है तुसी ਇੱਕ ਲਾਲ ਕਪੜਾ ਲੈਣਾ ਹੈ ਠੀਕ ਹੈ ਤੇ ਚਾਹੀਦੇ ਹਨ ਤੁਹਾਨੂੰ 10 ਛੁਆਰੇ ਜਿੰਨੀ ਮੈਂ ਗਿਣਤੀ ਦੱਸਦੀ ਹਾਂ ਉੰਨੇ ਹੀ ਹੋਣੇ ਚਾਹੀਦੇ ਹੈ 10 ਛੁਆਰੇ ਚਾਹੀਦੇ ਹਨ ਉਸ ਨੂੰ ਤੁਸੀਂ ਲਾਲ ਕਪੜੇ ਵਿੱਚ ਬੰਦ ਕੇ ਆਪਣੀ ਜੇਬ ਵਿੱਚ ਪਾ ਕੇ ਲੈ ਕੇ ਜਾਣਾ ਹੈ ਇਹਦਾ ਲਾਜਿਕ ਕੀ ਹੈ ਉਹ ਵੀ ਮੈਂ ਤੁਹਾਨੂੰ ਦੱਸ ਦਨੀਆ ਕਿਉਂਕਿ ਦੇਖੋ ਸ਼ਨੀ ਕੀ ਹੈ ਜੱਜ ਹੈ ਠੀਕ ਹੈ ਤੇ ਵਕੀਲ ਕੌਣ ਹੈ ਰਾਹੁ ਕੇਤੂ ਜਿਹੜੇ ਹਨ ਉਹ ਵਕੀਲ ਹਨ ਤੇ ਮੰਗਲ ਤਾਂ ਤੁਹਾਨੂੰ ਪਤਾ ਹੀ ਹੈ ਲਾਲ ਰੰਗ ਮੰਗਲ ਹੈ ਤੇ ਉਹ ਤਾਂ ਸਾਰਿਆਂ ਨੂੰ ਖਿੱਚ ਲੈਂਦਾ ਹੈ ਠੀਕ ਹੈ ਤੇ ਅਸੀਂ ਕੀ ਕੀਤਾ ਇਹਨਾਂ ਸਾਰਿਆਂ ਨੂੰ ਇਕੱਠਾ ਕਰ ਲਿੱਤਾ ਹੈ ਤਾਂ ਸਾਡੀ ਕੀ ਹੋ ਜਾਏਗੀ ਬੱਲੇ ਬੱਲੇ ਤੇ ਦੁਸ਼ਮਨਾ ਦੀ ਹੋ ਜਾਏਗੀ ਖੱਲੇ-ਥੱਲੇ ਤੇ ਬਸ ਇਹ ਸਭ ਚੀਜ਼ਾਂ ਨੂੰ ਜਦੋਂ ਅਸੀਂ ਇਕੱਠਾ ਕਰਕੇ ਲਾਲ ਕਪੜੇ ਵਿੱਚ 10 ਚੁਆਰੇ ਪਾ ਕੇ ਤੁਸੀਂ ਜੱਜ ਦੇ ਅੱਗੇ ਖੜੇ ਹੋ ਜਾਣਾ ਹੈ ਤਾਂ ਤੁਸੀਂ ਦੇਖਣਾ ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਰਟ ਕੇਸ ਹੋਵੇ ਉਹਦੇ ਵਿੱਚ ਤੁਹਾਨੂੰ ਜਿੱਤ ਪ੍ਰਾਪਤ ਹੋਏਗੀ ਜੀ ਗੰਦਾ ਵਿਸ਼ਵਾਸ ਦੇ ਨਾਲ ਹੈ ਐਮਾ ਹਰਵਰੀ ਕਰਨੀਆਂ ਜੀ ਨੰਬਰ 2 ਤੇ ਜਿਨ੍ਹਾਂ ਦੀ ਜੌਬ ਨਹੀਂ ਲੱਗ ਰਹੀ ਹੈ ਠੀਕ ਹੈ ਨੌਕਰੀ ਨਹੀਂ ਮਿਲ ਰਹੀ ਹੈ ਕਾ ਕਿਨੇ ਸਾਲਾਂ ਤੋਂ ਵੇਲੇ ਬੈਠੇ ਹਨ ਪਰ ਉਹਨਾਂ ਨੂੰ ਜੌਬ ਦਾ ਆਫਰ ਨਹੀਂ ਆ ਰਿਹਾ ਹੈ ਬਹੁਤ ਸਾਰੇ लिता हम पेपर दे लिते हैं पर ओ सफलता नहीं मिल रही है आज मैं ऐसी ऐसे स्विच नंबर अपनी हथेली दे खबे हाथ दथेली लिख लवो या चैंट करो चैंट करने का मतलब की है दिन बोलो बार बोलना है ओभी मैं तुम दसा गा ਹੁਣ ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਇਹ ਨਹੀਂ ਹੈ ਕਿ ਤੁਸੀਂ ਹੁਣੇ ਨੰਬਰ ਲਿਖ ਲਿੱਤੇ ਤਾਂ ਤੁਸੀਂ ਕੰਮ ਕਰਨੇ ਬੰਦ ਕਰ ਦੋਗੇ ਕੰਮ ਕਰਨੇ ਬੰਦ ਜਿਵੇਂ ਕਿ ਤੁਸੀਂ ਟਰਾਈ ਕਰ ਰਹੇ ਸੀ ਇਗਜ਼ਾਮ ਦੇ ਰਹੇ ਸੀ ਜੌਬ ਵਾਸਤੇ ਤਾਂ ਐ ਨਹੀਂ ਉਹਦੇ ਵਿੱਚ ਪੜਨਾ ਬੰਦ ਕਰ ਦੋ ਜਾਂ ਫਿਰ ਇੰਟਰਵਿਊ ਦੇਣੇ ਬੰਦ ਕਰ ਦੋ ਕਿ ਆਪਣੇ ਆਪ ਹੀ ਆਫਰ ਆ ਜਾਏਗਾ ਇਸ ਤਰ੍ਹਾਂ ਨਹੀਂ ਹੁੰਦਾ ਠੀਕ ਹੈ ਮੈਂ ਤੁਹਾਨੂੰ ਐਸੇ ਨੰਬਰ ਦੇ ਰਹੀ ਹਾਂ ਇਹ ਜਿਹੜੇ ਨੰਬਰ ਹੁੰਦੇ ਹਨ ਇਹਨਾਂ ਵਿੱਚ ਐਨਰਜੀ ਹੁੰਦੀ ਹੈ ਜਦੋਂ ਤੁਸੀਂ ਇਸ ਨੂੰ ਆਪਣੀ ਖੱਬੇ ਹੱਥ ਦੀ ਹਥੇਲੀ ਤੇ ਲਿਖੋਗੇ ਜਾਂ ਫਿਰ ਇਸ ਨੂੰ ਦੇ ਦਿਨ ਵਿੱਚ 51 ਟਾਈਮਸ 51 ਵਾਰੀ ਚੈਂਟ ਕਰ ਲੋਗੇ बार-बार ਬੋਲੋਗੇ ਇਸ ਨੰਬਰ ਨੂੰ ਤਾਂ ਤੁਸੀਂ ਉਸ એનર્ਜੀ ਨੂੰ ਐਕਟਿਵ ਕਰ ਦਿੰਦੇ ਹੋ ਤਾਂ ਤੁਹਾਡੀ ਜੌਬ ਲੱਗ ਸਕਦੀ ਹੈ ਪ੍ਰਮੋਸ਼ਨ ਹੋ ਸਕਦਾ ਹੈ ਹੋਰ ਇਹ ਨੰਬਰ ਜਿਹੜੇ ਮੈਂ ਤੁਹਾਨੂੰ ਦੱਸ ਰਹੀ ਹਾਂ ਉਸ ਨੂੰ ਅੱਛੀ ਤਰ੍ਹਾਂ ਦੇਖ ਲਓ ਗਲਤੀ ਬਿਲਕੁਲ ਨਹੀਂ ਹੋਣੀ ਚਾਹੀਦੀ ਹੈ ਜੇਕਰ ਤੁਸੀਂ ਆਪਣੀ ਮਨਪਸੰਦ ਜੌਬ ਚਾਹੁੰਦੇ ਹੋ ਠੀਕ ਹੈ ਉਸ ਤੇ ਲਈ ਤੁਹਾਨੂੰ ਨੰਬਰ ਹੈ 70556287 ठीक है जी इस तो अलावा जे तुसी चांदे हो गवर्नमेंट जाओ जॉब तुहाडी तो लगे सरकारी नौकरी लगे तो उसके वास्ते नंबर है एट फाइव थ्री नाइन टू फाइव ओके जे हुन जॉब जिन्हां दी लगी हुई है पर उन्हां नूं गुड सैलरी नहीं मिल रही है अच्छी तनखा नहीं मिल रही है उसके वास्ते भी नंबर है नंबर नोट कर लो सैवन जीरो नाइन एट फोर फोर सिक्स इस तो अलावा जिन्हों का प्रमोशन होया है कई साल तो मेहनत करी जा रहे हो गद्या वांग पर प्रमोशन ही नहीं कंपनी तुम तो दे रही है तो उस दे वास्ते तुसी अपनी हथेली ते नंबर लिखो नाइन सेवन सिक्स सिक्स वन नाइन थ्री

ਹੁਣ ਸਭ ਨੂੰ ਲੱਗਦਾ ਅਚੀ ਤਰ੍ਹਾਂ ਸਮਝ ਆ ਗਈ ਹੋਏਗੀ ਹੁਣ ਤੀਸਰੀ ਜੋ ਪ੍ਰੋਬਲਮ ਹੈ ਜਿਨਾ ਲੋਕਾਂ ਨੂੰ ਚੱਲ ਰਹੀ ਹੈ ਉਹ ਹੈ ਪੀਆਰ ਵਾਸਤੇ ਪੀਆਰ ਵਾਸਤੇ ਤੁਸੀਂ ਕੀ ਉਪਾਅ ਕਰਨਾ ਹੈ ਐ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹ ਜਿਹੜਾ ਮੈਂ ਆਪਣੀ ਵੀਡੀਓ ਦੀ ਸਕਰੀਨ ਤੇ ਤੁਹਾਨੂੰ ਇਹ ਸਾਈਨ ਜਿਹੜਾ ਦਿਖਾ ਰਹੀ ਹਾਂ ਇਸ ਨੂੰ ਬਣਾਓ ਇੱਕ ਚਿੱਟੇ ਕਾਗਜ਼ ਦੇ ਉੱਤੇ ਨੀਲੇ ਪੈਨ ਦੇ ਨਾਲ ਤੇ ਇਸ ਨੂੰ ਹਮੇਸ਼ਾ ਆਪਣੇ ਪਰਸ ਵਿੱਚ ਜਾਂ ਪੌਕੇਟ ਵਿੱਚ ਰੱਖੋ ਇਸ

साइन बना लो ऐसी अपने आज तो ही मेरी वीडियो तो रख लो तो पी आर जेडी भी प्रॉब्लम चल रही है और जल्दी दूर हो जाएगी। नहीं दे रहे हन, ऐसा नहीं है कि सारे बच्चे नहीं दे रहे हन, कुछ बच्चे स्टडी ध्यान नहीं दे रहे हन, फोकस ओ बिल्कुल दूजे पासे चला गया है टीवी देख लो मोबाइल यूज कर लो है

बिल्कुल छोटा जा दो ग्राम दा, तीन ग्राम ग्रामीण चांदी या कोई तो मतलब हाथी नीचे होनी नीचे चाहिए हाथी बनवा चिटे कपड़े उस नपेट के सुन बंद कर दो ती अपने बचे बेग के रख दो बचे ना ना चले उथे बन के रख दो सिलद तुस् देखोगे એના અજમાયા હોયા એ नुસ્કા હે કે એસે બચ્ચે જો ભરાઈ દે નામ તો દૂર પજદેશી ડોક્ટર તકને બોલતા સી કે તવાડે બચ્ચે દે એ બીમારી હો ગઈ હે ઓ બચ્ચે ભી એને ઇન્ટેલિજન્ટ બન ગય કે આજ જો ઓ apni class મે મોનિટર હન apni એને अच्छे मार्क्स લેકે આયે હન કે મતલબ આજ જો બચ્ચા દે માપ્યો નો ના દે ઉતે પ્રૌડ विश्वास करके करना एता एन्ना अचूक उपाय है तडा तो बच्चा ऐसा पढ़ने लग जाएगा कि तुसी भी हैरान रह जाओगे कौन आखिरी में जो कि सब तो बड़ी प्रॉब्लम आज सब दी कॉमन प्रॉब्लम है पैसा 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 सब लोग दुखी हन ठीक है उस दे वास्ते बड़ा ही प्यारा जा अचूक उपाय लेके आई हां तो चलो जी फटाफट नोट करो की करना है तुसी एक छोटा जा तो सजा दी सजान लॉजिक मतलब की की मां लक्ष्मी की सफाई पसंद है, है? मां रंग कपड़े न सजा दौ जिस तरह भी चाहो कीट कर दो की जरा लोटा है ना छोटा जा लिया ज्यादा महंगा नी छो, छो, छोटा जा सजा दो ते उस दे अंदर, पा देनी है आप पीली सरसो ਇਸ ਸਸੋਂ ਪਾ ਕੇ ਉਸ ਲੋਟੇ ਨੂੰ ਤੁਸੀਂ ਆਪਣੇ ਘਰ ਦੇ ਨਾਰਥ-ਈਸਟ ਕੋਨੇ ਵਿੱਚ ਰੱਖ ਦੇਣੀ ਹੈ ਉੱਤਰ-ਪੂਰਬ ਕੋਨੇ ਵਿੱਚ ਰੱਖ ਦੇਣੀ ਹੈ ਕਰਕੇ ਦੇਖੋ ਜਿਹੜੇ ਲੋਕ ਕਹਿੰਦੇ ਹਨ ਨਾ ਪੈਸਾ ਤਾਂ ਆਉਂਦਾ ਹੈ ਪਰ ਉਹਦੇ ਵਿੱਚ ਸਾਡੀ ਸੇਵਿੰਗ ਨਹੀਂ ਹੁੰਦੀ ਬਰਕਤ ਹੀ ਨਹੀਂ ਹੁੰਦੀ ਟਿਕਦੇ ਹੀ ਨਹੀਂ ਹੈ ਪੈਸੇ ਇਹ ਇੱਕ ਹਫ਼ਤੇ ਦੇ ਅੰਦਰ ਇੱਕ ਤਾਂ ਤੁਹਾਡੇ ਇਨਕਮ ਦੇ ਜਿਹੜੇ ਸੋਰਸੇਜ਼ ਹਨ ਉਹ ਵੱਧ ਜਾਣਗੇ ਪੈਸਾ ਆਣਾ ਸ਼ੁਰੂ ਹੋਏਗਾ ਜਿਹੜੇ ਪੈਸੇ ਵੀ ਤੁਸੀਂ ਬਚਤ ਕਰੋਗੇ ਨਾ ਉਹ ਉੱਥੇ ਹੀ ਟਿੱਕੇ ਰਹਿਣਗੇ ਖਰਚ ਨਹੀਂ ਹੋਣਗੇ ਠੀਕ ਹੈ ਉਹ ਨਵੇਂ ਪੈਸੇ ਆਣੇ ਸ਼ੁਰੂ ਹੋਣਦੇ ਰਹਿਣਗੇ ਬੜਾ ਹੀ ਪਿਆਰਾ ਉਪਾਅ ਹੈ ਕਰਕੇ ਦੇਖੋ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਮਿਲੇਗਾ ਤੇ ਚਲੋ ਜੀ ਐਸੀ ਮੇਰੀ ਅੱਜ ਦੀ ਵੀਡੀਓ ਅੱਜ ਤੋਂ ਮੈਂ ਪੰਜ ਪੰਜ ਪਰੇਸ਼ਾਨੀਆਂ ਦੇ ਪੰਜ ਉਪਾਅ ਦੱਸਦੇ ਹਾਂ ਜੇਕਰ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਮੈਂਟ ਜਰੂਰ ਕਰਕੇ ਜਾਣਾ ਤੇ ਮੈਨੂੰ ਇਜਾਜ਼ਤ ਦਿਓ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਬੜੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ